ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ MBBS, MD medicine ਤੇ DM ਗੈਸਟ੍ਰੋਐਂਟਰੋਲੋਜਿਸਟ ਹਾਂ। ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ liver and gastro super speciality centre, ਜਿਹੜਾ ਕਿ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਸ਼ੁਭਮ ਇਨਕਲੇਵ ਕਲੋਨੀ, ਬਟਾਲੇ ਰੋਡ ਦੇ ਉੱਤੇ ਸਥਿਤ ਹੈ। ਇੱਥੇ ਮੈਂ ਆਪਣੇ ਜਿੰਨੇ ਵੀ ਲੀਵਰ ਦੀ, ਪੇਟ ਦੀ ਤੇ ਆਂਤ ਦੀ ਜਿੰਨੀਆਂ ਸਮੱਸਿਆਵਾਂ ਹਨ, ਉਹਨਾਂ ਦਾ ਇਲਾਜ ਕਰਦਾ ਹਾਂ। ਸਭ ਤੋਂ ਪਹਿਲਾਂ ਜੇ ਮੈਂ ਲੀਵਰ ਦੀ ਗੱਲ ਕਰੀ ਜਾਵੇ, ਇਹਦੇ ਵਿੱਚ ਫੈਟੀ ਲੀਵਰ, ਕਾਲਾ ਪੀਲੀਆ ਜਿਹਨੂੰ ਅਸੀਂ ਹੈਪਾਟਾਈਟਿਸ ਬੀ ਔਰ ਸੀ, ਜਾਂ ਫਿਰ ਸ਼ਰਾਬ ਪੀਣ ਕਰਕੇ ਜਿਨ੍ਹਾਂ ਦਾ ਲੀਵਰ ਖਰਾਬ ਹੋ ਜਾਂਦਾ, ਜਿਹਨੂੰ ਅਸੀਂ ਲੀਵਰ ਸਿਰੋਸਿਸ ਕਹਿੰਦੇ ਹਾਂ, ਉਸ ਦਾ ਇਲਾਜ ਕੀਤਾ ਜਾਂਦਾ ਹੈ। ਇਹਨਾਂ ਦੇ ਕੀ ਲੱਛਣ ਹਨ? ਜਿੱਦਾਂ ਲੀਵਰ ਸਿਰੋਸਿਸ ਦੇ ਵਿੱਚ ਪੇਟ 'ਚ ਪਾਣੀ ਭਰ ਜਾਣਾ, ਖੂਨ ਦੀਆਂ ਉਲਟੀਆਂ ਆਉਣਾ, ਲੈਟਰਿੰਗ ਰਸਤੇ ਖੂਨ ਆਉਣਾ, ਉਹਨਾਂ ਸਾਰਿਆਂ ਦਾ ਇਲਾਜ ਇੱਥੇ ਦੂਰਬੀਨ ਰਸਤੇ ਕੀਤਾ ਜਾਂਦਾ ਹੈ, ਜਿਸ ਨੂੰ ਅਸੀਂ ਇੰਗਲਿਸ਼ ਦੇ ਵਿੱਚ ਐਂਡੋਸਕੋਪੀ ਕਹਿੰਦੇ ਹਾਂ। ਬਾਕੀ ਆਂਤ ਦੇ ਵਿੱਚ ਜਿੱਦਾਂ ਕਿ ਅੱਜ ਕੱਲ੍ਹ ਕਾਮਨਲੀ ਲੈਟਰਿੰਗ 'ਚੋਂ ਖੂਨ ਆਉਂਦਾ, ਜਿਸ ਨੂੰ ਅਸੀਂ ਬਵਾਸੀਰ ਕਹਿੰਦੇ ਹਾਂ, ਪਾਇਲਸ ਕਿਹਾ ਜਾਂਦਾ ਹੈ, ਜਾਂ ਫਿਰ ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਸਾਰਿਆਂ ਦਾ ਇਲਾਜ ਇੱਥੇ ਦੂਰਬੀਨ ਰਸਤੇ ਬਿਨਾਂ ਕੋਈ ਚੀਰ ਫਾੜ ਤੋਂ ਕੀਤਾ ਜਾਂਦਾ ਹੈ। ਤੇ ਲਾਸਟ ਦੇ ਵਿੱਚ ਮੈਂ ਗੱਲ ਕਰਾਂਗਾ ਕਿ ਜਿੱਦਾਂ ਇੱਕ ਪਿੱਤੇ ਦੇ ਵਿੱਚੋਂ ਕਦੇ-ਕਦੇ ਪੱਥਰੀ ਨਿਕਲ ਕੇ ਪਿੱਤ ਦੀ ਨਲੀ, ਜਿਸ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਫੂਡ ਪਾਈਪ ਦੇ ਵਿੱਚ ਪੱਥਰੀ ਦਾ ਫਸ ਜਾਣਾ ਕਹਿੰਦੇ ਹਾਂ, ਉਸ ਦਾ ਇਲਾਜ ਵੀ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਦੂਰਬੀਨ ਰਸਤੇ ਗੁਬਾਰੇ ਰਾਹੀਂ ਉਸ ਦਾ ਪੱਥਰੀ ਨੂੰ ਅਸੀਂ ਬਾਹਰ ਕੱਢ ਦਿੰਦੇ ਹਾਂ ਤੇ ਉਹਦੇ ਵਿੱਚ ਸਟੈਂਟ ਪਾ ਦਿੰਦੇ ਹਾਂ ਤੇ ਸਰੀਰ ਦੇ ਉੱਤੇ ਕੋਈ ਵੀ ਨਿਸ਼ਾਨ ਨਹੀਂ ਆਉਂਦਾ। ਉਸ ਦਾ ਇਲਾਜ ਵੀ ਇਸੀ ਸੈਂਟਰ ਦੇ ਵਿੱਚ ਕੀਤਾ ਜਾਂਦਾ ਹੈ। ਮੇਰੀ OPD timing ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਸ਼ਾਮ ਨੂੰ 5 ਤੋਂ 7 ਵਜੇ ਤੱਕ ਹੈ, ਸੋਮਵਾਰ ਤੋਂ ਸ਼ਨੀਵਾਰ। ਮੈਂ ਆਪਣੇ ਸੈਂਟਰ ਦਾ ਇੱਕ ਵਾਰ ਫੇਰ ਨਾਮ ਤੁਹਾਨੂੰ ਦੱਸਣਾ ਚਾਹੁੰਦਾ, ਸਿੱਧੂ liver and gastro super speciality centre ਹੈ, ਜਿਹੜਾ ਕਿ ਬਟਾਲਾ ਰੋਡ, ਸ਼ੁਭਮ ਇਨਕਲੇਵ ਕਲੋਨੀ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਸਤਿ ਸ਼੍ਰੀ ਅਕਾਲ।